ਲਗਾਇਆ ਗਿਆ ਸੀ ਤਾਂ ਕਿੰਨਾ ਕੁ ਹੁੰਗਾਰਾ ਮਿਲਿਆ ਤੁਹਾਨੂੰ ਇਸ ਕੈਂਪ ਦੇ ਵਿੱਚ?
ਸਰ, ਹੁੰਗਾਰੇ ਦੀ ਗੱਲ ਕਰੀਏ ਕਿ Fazilka ਲਈ ਤਾਂ ਅਸੀਂ ਸਪੀਚਲੈਸ ਹਾਂ। ਅਸੀਂ ਜੇ ਸ਼ਬਦਾਂ 'ਚ ਬਿਆਨ ਕਰਾਂਗੇ ਤਾਂ ਅਸੀਂ ਮੂਰਖਤਾ ਸਮਝਾਂਗੇ ਆਪਦੀ। Fazilka ਦੇ ਰਕਤਦਾਨੀਆਂ ਨੂੰ ਕਿਸੇ ਪਾਸੇ ਆਂਕਣਾ ਮੂਰਖਤਾ ਹੈ। ਇਹ ਸਭ ਤੋਂ ਵੱਡੀ ਚੀਜ਼ ਹੈ ਕਿ ਇੱਕ ਛੋਟੇ ਜਿਹੇ ਮੈਸੇਜ ਤੇ ਪਤਾ ਲੱਗਣਾ ਚਾਹੀਦਾ ਚੀਜ਼ ਖਤਮ ਹੈ, ਤਾਂ ਤੁਸੀਂ ਦੇਖ ਚੁੱਕੇ ਹੋ, ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ। ਇਹ ਕੈਂਪ ਜੈ ਬਾਬਾ ਰਾਮਦੇਵ ਜੀ ਵੈਲਫੇਅਰ ਸੋਸਾਇਟੀ, ਸ਼੍ਰੀ ਰਾਮ ਕਿਰਪਾ ਸੇਵਾ ਸੰਘ ਵੈਲਫੇਅਰ ਸੋਸਾਇਟੀ ਔਰ HDFC bank branch Shri Muktsar Sahib ਵੱਲੋਂ ਸਾਂਝੇ ਤੌਰ ਤੇ ਆਯੋਜਨ ਕੀਤਾ ਗਿਆ ਹੈ। ਇਹ ਸਾਡੇ ਟਿੰਕੂ ਪ੍ਰਜਾਪਤ ਜੀ, ਉਹ ਮੰਦਰ ਦੇ ਸਰਪ੍ਰਸਤ ਨੇ, ਚੇਅਰਮੈਨ ਸਾਹਿਬ ਖੜੇ ਆ, ਜਸਵੰਤ ਪ੍ਰਜਾਪਤੀ ਜੀ ਹੈ ਪ੍ਰਧਾਨ ਜੀ ਨੇ। ਉਹਨਾਂ ਸਭ ਦੇ ਸਹਿਯੋਗ ਨਾਲ ਤੇ ਜਿਹੜੇ ਸਭ ਤੋਂ ਜਿਨ੍ਹਾਂ ਦੀ ਸਭ ਤੋਂ ਵੱਧ ਸ਼ਮੂਲੀਅਤ ਹੈ Fazilka ਦੇ ਰਕਤਦਾਨੀ, ਜਿਨ੍ਹਾਂ ਦਾ ਸਭ ਤੋਂ ਵੱਡਾ ਯੋਗਦਾਨ ਰਹਿੰਦਾ ਹੈ, ਉਹਨਾਂ ਦੇ ਸਹਿਯੋਗ ਨਾਲ ਲਗਾਇਆ ਗਿਆ।
ਇੱਕ ਦੇਖਣ ਨੂੰ ਮਿਲਿਆ ਵੀ ਮਹਿਲਾਵਾਂ ਦੀ ਜਿਹੜੀ ਗਿਣਤੀ ਹੈ ਨਾ, ਔਰਤਾਂ ਦੀ, ਉਹ ਵੀ ਵੱਧ ਰਹੀ ਹੈ ਦਿਨੋਂ ਦਿਨ, ਉਹ ਵੀ ਪਹੁੰਚ ਰਹੀਆਂ ਨੇ, ਇਸ ਕੈਂਪ ਦਾ ਹਿੱਸਾ ਬਣ ਰਹੀਆਂ ਨੇ।
ਸਰ ਦੇਖੋ, ਜਦੋਂ ਤੱਕ ਆਪਾਂ ਕਿਸੇ ਨੂੰ ਜਾਗਰੂਕ ਨਹੀਂ ਕਰਾਂਗੇ ਨਾ, ਉਦੋਂ ਤੱਕ ਕਿਸੇ ਵੀ ਚੀਜ਼ ਨੂੰ ਪਾਣਾ ਮੁਮਕਿਨ ਨਹੀਂ ਹੈ ਤੇ ਇਹ ਜਾਗਰੂਕਤਾ ਹੈ। ਹੁਣ ਅਸੀਂ ਪਹਿਲਾਂ Fazilka ਦੇ ਵਿੱਚ ਜੈਂਟਸ ਨੂੰ ਜਾਗਰੂਕ ਕੀਤਾ, ਇਹ ਸਾਡੇ ਕੋਲ ਲੇਡੀਜ਼ ਆ ਰਹੀਆਂ ਨੇ। ਲੇਡੀਜ਼ ਕਿਉਂ ਆ ਰਹੀਆਂ ਨੇ? ਸਾਡੇ ਕੋਲ ਹੋਰ ਵੀ ਜ਼ਿਆਦਾ ਲੇਡੀਜ਼ ਆਉਂਦੇ ਆ ਖੂਨਦਾਨ ਕਰਨ ਵਾਸਤੇ, ਅਸੀਂ ਥੋੜ੍ਹਾ ਜਿਹਾ ਅਵੋਇਡ ਕਰ ਦਿੰਦੇ ਹਾਂ। ਚਲੋ ਸਾਡੇ ਕੋਲ ਜੈਂਟਸ ਹੈਗੇ ਆ, ਸਾਡੀ ਜਿਹੜੀ ਜਿੰਨਾ ਕੁ ਸਾਨੂੰ ਚਾਹੀਦਾ ਉਹਨਾਂ ਸਾਡੀ ਬਲੱਡ ਡਿਮਾਂਡ ਪੂਰੀ ਹੋ ਚੁੱਕੀ ਹੈ। ਪਰ ਬੜੀ ਅੱਛੀ ਗੱਲ ਹੈ ਕਿਉਂਕਿ ਆਉਣ ਵਾਲਾ ਸਮਾਂ ਹੀ ਇਹੋ ਜਿਹਾ ਹੈ। ਸਾਡੇ ਕੋਲ ਅੱਜ ਫੋਨ ਆਉਂਦੇ ਨੇ 40-45 ਸਾਲਾਂ ਵਾਲਿਆਂ ਦੇ ਕਿ ਅਸੀਂ ਬਲੱਡ ਡੋਨੇਟ ਕਰਨਾ ਹੈ। ਅਸੀਂ ਪੁੱਛਦੇ ਹਾਂ 45 ਸਾਲ ਵਿੱਚ ਕਿਉਂ ਕਰਨਾ ਚਾਹੁੰਦੇ ਹੋ, 18 ਸਾਲ ਵਿੱਚ ਤੁਸੀਂ ਡੋਨੇਟ ਕਿਉਂ ਨਹੀਂ ਕੀਤਾ? ਤਾਂ ਕਹਿੰਦੇ ਸਾਡਾ ਕੋਲੈਸਟਰੋਲ ਵਧਣਾ ਸ਼ੁਰੂ ਹੋ ਗਿਆ ਜਾਂ ਸਾਡਾ ਬਲੱਡ ਵੱਧ ਗਿਆ। ਬਲੱਡ ਵਧਣ ਤੋਂ ਭਾਵ ਉਹ ਬਲੱਡ ਵਧਣਾ HB ਵਧਣਾ ਨਹੀਂ ਕਹਿੰਦੇ, BP ਵਧਣਾ ਕਹਿੰਦੇ ਆ, ਜੋ ਥੋੜ੍ਹੀ ਜਿਹੀ ਉਹਨਾਂ ਨੂੰ ਜਾਗਰੂਕਤਾ ਦਾ ਅਭਾਵ ਹੈ ਉਹਨਾਂ 'ਚ। ਤਾਂ ਜਦੋਂ BP ਵਧਣਾ ਸ਼ੁਰੂ ਹੋ ਜਾਂਦਾ ਤਾਂ ਅਸੀਂ ਬਲੱਡ ਡੋਨੇਟ ਨਹੀਂ ਕਰ ਸਕਦੇ, ਨਾ ਹੀ ਕਰਵਾ ਸਕਦੇ। ਤਾਂ ਮੈਂ ਸਭ ਤੋਂ ਪਹਿਲਾਂ ਤਾਂ ਸਭ ਨੂੰ ਇਹ ਗੁਜ਼ਾਰਿਸ਼ ਕਰੂੰਗਾ ਕਿ ਆਪਦੀ ਪ੍ਰੋਬਲਮ ਆਉਣ ਤੋਂ ਪਹਿਲਾਂ ਆਪਣਾ ਖੂਨਦਾਨ ਕਰੋ, ਬਾਅਦ ਵਿੱਚ ਜੋ ਕਰਨਾ ਹੈ ਤਾਂ ਪਹਿਲਾਂ ਕਿਉਂ ਨਹੀਂ ਕਰਦੇ, ਅਸੀਂ ਸਵਸਥ ਵੀ ਰਵਾਂਗੇ। ਤਾਂ ਵੀ ਇੱਕ ਰੀਜ਼ਨ ਹੈ ਜਿਹਦੇ ਕਰਕੇ ਲੋਕਾਂ 'ਚ ਇੱਕ ਜਾਗਰੂਕਤਾ ਆਈ ਹੈ ਔਰ ਖੂਨਦਾਨ ਕਰਨ ਨਾਲ ਆਪਦਾ ਸਵਾਸਥ ਤਾਂ ਹੁੰਦਾ ਹੀ ਹੁੰਦਾ, ਦੂਜੇ ਦਾ ਜੀਵਨ ਵੀ ਬਚਦਾ ਹੈ।
ਸ਼ੋਰਟ ਵਿੱਚ ਦੱਸੋ, ਕਿੰਨੇ ਪਰਸੈਂਟ ਇਸ ਚੀਜ਼ ਦੀ ਜ਼ਰੂਰਤ ਹੈ ਬਿਮਾਰੀਆਂ ਨੂੰ ਦੇਖਦੇ ਹੋਏ ਤੇ ਕਿੰਨੇ ਪਰਸੈਂਟ ਲੋਕ ਜਾਗਰੂਕ ਨੇ?
ਸਰ ਜਾਗਰੂਕ ਦੀ ਗੱਲ ਕਰਾਂਗਾ ਤਾਂ ਸਰ 100 ਦੇ ਵਿੱਚੋਂ 0.5, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਅਠਿਆਨੀ ਕਹਿੰਦੇ ਹਾਂ। 1 ਕਰੋੜ 20 ਲੱਖ ਦੀ ਲਾਗਤ ਹੈ ਪੂਰੇ ਹਿੰਦੁਸਤਾਨ 'ਚ ਇੱਕ ਸਾਲ ਦੀ, ਔਰ 90 ਲੱਖ ਯੂਨਿਟ ਹੀ ਡੋਨੇਸ਼ਨ ਹੋ ਪਾਉਂਦਾ ਹੈ। ਹੁਣ ਤੁਸੀਂ ਇਸ ਨੂੰ 90 ਲੱਖ ਲੋਕ ਨਾ ਗਿਣੋ ਕਿ 90 ਲੱਖ ਲੋਕਾਂ ਨੇ ਡੋਨੇਟ ਕੀਤਾ, ਇੱਥੇ ਉਹ ਲੋਕ ਖੜ੍ਹੇ ਜਿਹੜੇ ਸਾਲ 'ਚ 4 ਵਾਰੀ ਡੋਨੇਟ ਕਰਦੇ ਆ। ਤਾਂ ਤੁਸੀਂ ਜੇ ਐਵਰੇਜ ਕਰੋਗੇ ਤੁਹਾਡੇ ਕੋਲ 40 ਲੱਖ ਹੀ ਲੋਕ ਮਿਲਣਗੇ ਜਿਹੜੇ ਖੂਨਦਾਨ ਕਰਦੇ ਆ। ਤੇ ਆਬਾਦੀ ਸਾਡੀ 1 ਕਰੋੜ, ਸੌਰੀ, 142 ਕਰੋੜ ਦੀ ਆਬਾਦੀ ਆਪਣੀ, 142 ਕਰੋੜ ਦਾ 40 ਲੱਖ ਤੁਸੀਂ ਪਰਸੈਂਟੇਜ ਨਿਕਾਲ ਲਓ ਕਿੰਨੀ ਬਣਦੀ ਹੈ। ਉਹਨਾਂ ਨਾਲ ਹੀ ਸਾਡੇ ਬਲੱਡ ਬੈਂਕ ਚੱਲਦੇ ਪਏ ਨੇ। ਔਰ ਸ਼ੋਰਟ 'ਚ ਗੱਲ ਕਰਨਾ ਚਾਹੂੰਗਾ, ਲੋਕ ਕਹਿੰਦੇ ਆ ਸਾਨੂੰ ਬਲੱਡ ਨਹੀਂ ਮਿਲਦਾ। ਤੁਸੀਂ ਇਹ ਦੇਖੋ 40 ਲੱਖ ਲੋਕ ਖੂਨਦਾਨ ਕਰ ਰਹੇ ਆ, ਜ਼ਰੂਰਤ 1 ਕਰੋੜ 20 ਲੱਖ ਦੀ ਹੈ। ਤੁਸੀਂ Fazilka ਨੂੰ ਨਾ ਗਿਣੋ ਨਾ, Fazilka ਡੋਨੇਸ਼ਨ, Fazilka ਦਾ Fazilka ਬਲੱਡ ਬੈਂਕ ਡੋਨੇਸ਼ਨ ਹੋ ਰਹੀ ਹੈ ਤਾਂ ਬਲੱਡ ਇੱਥੋਂ ਮਿਲਣਾ ਹੈ। ਹੁਣ ਜੇ ਦਿੱਲੀ ਬਲੱਡ ਚਾਹੀਦਾ ਤਾਂ Fazilka ਥੋੜ੍ਹੀ ਪੇਸ਼ੈਂਟ ਲੈਣ ਆਏਗਾ, ਦਿੱਲੀ ਵਿੱਚ ਹੀ ਡੋਨੇਸ਼ਨ ਹੋਏਗੀ। ਤਾਂ ਇਹ ਚੀਜ਼ ਸਮਝਣ ਦੀ ਜ਼ਰੂਰਤ ਹੈ।
ਤਾਂ ਜਿਵੇਂ ਨਾਰੀ ਸ਼ਕਤੀ ਜੁੜ ਰਹੀ ਹੈ, ਮਹਿਲਾਵਾਂ ਹਿੱਸਾ ਬਣਦੀਆਂ ਨੇ, ਤਾਂ ਇਹ ਵੀ ਕਿਤੇ ਨਾ ਕਿਤੇ ਪੋਜ਼ੀਟਿਵ ਜਾ ਰਿਹਾ ਹੈ।
ਆਉਣ ਵਾਲੇ ਸਮੇਂ ਦੇ ਲਈ?
ਬਿਲਕੁਲ ਪੋਜ਼ਿਟਿਵ ਜਾ ਰਿਹਾ ਜੀ। ਲੇਡੀਜ਼ ਨੂੰ ਦੇਖ ਕੇ ਹੋਰ ਲੇਡੀਜ਼ ਵੀ ਮੋਟੀਵੇਟ ਹੋਣਗੇ, ਜਿਹਦੇ ਨਾਲ ਹੋਰ ਹੁੰਗਾਰਾ ਮਿਲੇਗਾ ਆਉਣ ਵਾਲੇ ਸਮੇਂ ਦੇ ਵਿੱਚ। ਦੇਖੋ, ਜਦੋਂ ਅਸੀਂ ਬਲੱਡ ਕੈਂਪ ਸ਼ੁਰੂ ਕੀਤਾ ਸੀ, ਡਿਮਾਂਡ 1500 1600 ਸਾਲਾਨਾ ਯੂਨਿਟ ਦੀ ਸੀ, ਅੱਜ 5000 ਪਹੁੰਚ ਚੁੱਕੀ ਆ। ਠੀਕ ਹੈ, ਤਾਂ ਤੁਸੀਂ ਅਨੁਮਾਨ ਲਗਾ ਸਕਦੇ ਹੋ 5000 16 ਗੁਣਾ 16 ਦਾ 16 ਦਾ ਤੀਜਾ ਹਿੱਸਾ, 3 ਗੁਣਾ ਹੋ ਗਿਆ। 3 ਗੁਣਾ ਹੋਣਾ ਤੇ ਆਉਣ ਵਾਲੇ ਸਮੇਂ ਜਿਸ ਤਰ੍ਹਾਂ ਬਿਮਾਰੀਆਂ ਵੱਧ ਰਹੀਆਂ ਨੇ, ਹੁਣ ਸਾਡੇ ਕੋਲ ਜਿਹੜੇ ਡੋਨਰਸ ਆਉਂਦੇ ਆ, ਜਿਹਨੂੰ ਪੁੱਛਦੇ ਆ, ਉਹ ਕਿ ਸਾਲ ਬਾਅਦ ਕਹਿੰਦਾ ਮੇਰੇ ਬੀਪੀ ਦੀ ਪ੍ਰੋਬਲਮ ਹੋ ਗਈ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ, ਤਾਂ ਡੋਨੇਟ ਕਰ ਹੀ ਨਹੀਂ ਸਕਦਾ। ਸਾਡਾ 18 ਸਾਲ ਦਾ ਯੁਵਾ ਜਾਂ ਤਾਂ ਨਸ਼ੇ ਵੱਲ ਜਾ ਰਿਹਾ ਜਾਂ ਅਬਰੋਡ ਪੜ੍ਹਨ ਜਾ ਰਿਹਾ, ਤਾਂ ਬਚਿਆ ਕੌਣ? ਤਾਂ ਖੂਨਦਾਨ ਕੌਣ ਕਰੇਗਾ, ਜੋ ਕਿ ਡਿਮਾਂਡ ਸਾਡੀ ਵੱਧਦੀ ਜਾ ਰਹੀ ਹੈ। ਤਾਂ ਇੱਥੋਂ ਆਪਾਂ ਨੂੰ ਸਿੱਖਣ ਦੀ ਜ਼ਰੂਰਤ ਹੈ। Fazilka ਲਈ ਸੈਲੂਟ ਹੈ। Fazilka ਤੋਂ ਬਾਕੀਆਂ ਲੋਕਾਂ ਨੂੰ ਸਿੱਖਣਾ ਜ਼ਰੂਰੀ ਹੈ, ਬਾਕੀ ਸ਼ਹਿਰ ਦੇ ਲੋਕਾਂ ਨੂੰ Fazilka ਦੇ ਲੋਕਾਂ ਤੋਂ ਸਿੱਖਣ ਦੀ ਜ਼ਰੂਰਤ ਹੈ ਜੀ।
ਵੀ Fazilka ਇੱਕ ਮਿਸਾਲ ਬਣਦਾ ਜਾ ਰਿਹਾ,
ਮਿਸਾਲ ਬਣ ਚੁੱਕਿਆ ਜੀ, ਬੰਦਾ ਜਾਣੀ ਦਾ ਬਣ ਚੁੱਕਿਆ Fazilka ਵੱਡੇ ਪੱਧਰ ਤੇ, ਬਿਲਕੁਲ ਵੱਡੇ ਪੱਧਰ ਤੇ।
ਵੱਡੇ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ।
ਔਰ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਹੋਰ ਵੀ ਦੇਣਾ ਚਾਹੁੰਦਾ, Fazilka ਦੀ ਸ਼੍ਰੀ ਰਾਮ ਕਿਰਪਾ ਸੇਵਾ ਸੰਘ ਵੈਲਫੇਅਰ ਸੁਸਾਇਟੀ ਨੂੰ ਨੈਸ਼ਨਲ, ਸਾਡੇ ਭਾਰਤ ਦੀ ਨੈਸ਼ਨਲ ਕਾਨਫਰੰਸ ਦੇ ਵਿੱਚ ਬੁਲਾ ਲਿਆ ਗਿਆ ਹੈ। ਪੰਜਾਬ ਦੀ ਸਭ ਤੋਂ ਟੌਪ ਐਨਜੀਓ 'ਚੋਂ ਚੁਣਾਵ ਹੋਇਆ ਸਾਡਾ, ਔਰ ਸਾਡੀ ਟੀਮ 1 ਅਕਤੂਬਰ ਨੂੰ ਨੈਸ਼ਨਲ ਕਾਨਫਰੰਸ ਜੈਪੁਰ ਦੇ ਵਿੱਚ ਹਿੱਸਾ ਲੈਣ ਜਾ ਰਹੀ ਹੈ, ਜੋ ਪੂਰੇ ਆਲ ਇੰਡੀਆ ਦਾ ਸੰਮੇਲਨ ਉੱਥੇ ਹੋਵੇਗਾ। ਜਿੰਨੀ ਵੀ ਐਨਜੀਓਜ਼ ਆਉਣਗੀਆਂ, ਟੌਪ 3 ਐਨਜੀਓ ਹਰ ਸਟੇਟ ਤੋਂ ਬੁਲਾਈਆਂ ਗਈਆਂ ਨੇ, ਔਰ ਸਾਨੂੰ ਸਟੇਟ ਰਿਪਰੈਜ਼ੈਂਟ ਕਰੇਗਾ, Punjab state director health department ਸਾਨੂੰ ਰਿਪਰੈਜ਼ੈਂਟ ਕਰੇਗਾ। ਸਾਡੀ ਕਾਨਫਰੰਸ ਜੈਪੁਰ 1 ਅਕਤੂਬਰ ਨੂੰ ਹੋਏਗੀ।
Thank you sir. ਪੂਰਾ ਨਾਮ ਤੁਹਾਡਾ ਤੇ ਕਿਸ ਮਹਿਕਮੇ ਤੋਂ?
Kapil Kumar, HDFC bank Muktsar branch ਤੋਂ ਹੈ ਜੀ ਮੈਂ।
ਜੀ, HDFC bank ਦਾ ਦੇਖਣ ਨੂੰ ਮਿਲਦਾ ਹੈ ਵੀ ਹਰ ਥਾਂ ਤੇ ਸਹਿਯੋਗ ਰਹਿੰਦਾ ਹੈ ਬਲੱਡ ਡੋਨੇਸ਼ਨ ਦੇ ਕੈਂਪ ਦੇ ਵਿੱਚ, ਤਾਂ ਕਿਸ ਤਰ੍ਹਾਂ ਦਾ ਇਹ ਉਪਰਾਲਾ ਤੁਸੀਂ ਦੇਖਦੇ ਹੋ ਤੇ ਕਿਵੇਂ ਹੁੰਦਾ ਇਹ?
ਬਿਲਕੁਲ ਜੀ, ਬਿਲਕੁਲ। ਸਾਡੇ ਬੈਂਕ ਦਾ ਇੱਕ ਇਨੀਸ਼ੀਏਟਿਵ ਹੈ HDFC ਪਰਿਵਰਤਨ ਦੇ ਨਾਮ ਤੋਂ, ਜਿਹਦੇ ਅੰਡਰ ਬੈਂਕ ਕਾਫੀ ਸੋਸ਼ਲ ਕੋਜ਼ ਦੇ ਵਿੱਚ ਮਤਲਬ ਸੰਮਿਲਿਤ ਹੁੰਦਾ ਹੈ, ਜਿਹਦੇ ਵਿੱਚ ਬਲੱਡ ਡੋਨੇਸ਼ਨ ਹੋ ਗਿਆ, ਟਰੀ ਪਲਾਂਟੇਸ਼ਨਸ ਹੋ ਗਈ। ਅਤੇ ਬੈਂਕ ਦੀ ਕੋਸ਼ਿਸ਼ ਰਹਿੰਦੀ ਹੈ ਕਿ ਇਹਨਾਂ ਚੀਜ਼ਾਂ ਦੇ ਵਿੱਚ ਲੋਕਾਂ ਨੂੰ ਮੋਟੀਵੇਟ ਕੀਤਾ ਜਾਵੇ ਅਤੇ ਜੋ ਵੀ ਸੁਸਾਇਟੀਜ਼ ਇਹਦੇ ਨਾਲ ਜੇ NGO ਜੁੜੀਆਂ ਹੋਈਆਂ, ਉਹਨਾਂ ਦਾ ਪੂਰਾ ਸਹਿਯੋਗ ਕੀਤਾ ਜਾਵੇ। ਇਹਦੇ ਨਾਲ ਨਾਲ ਬੈਂਕ ਦਾ ਇਹੀ ਮੋਟਿਵ ਰਹਿੰਦਾ ਹੈ ਕਿ ਸਾਡੇ ਬੈਂਕ ਦਾ ਜਿਹੜਾ ਇੱਕ ਪਰਿਵਰਤਨ ਕਰਕੇ ਇੱਕ ਜਿਹੜਾ ਅਲੱਗ ਤੋਂ ਸੈਗਮੈਂਟ ਹੈ, ਉਹਦੇ ਅੰਡਰ ਜਿੰਨੇ ਸੋਸ਼ਲ ਕੋਜ਼ ਹੋ ਸਕਦੇ ਨੇ ਉਨੇ ਕੀਤੇ ਜਾਣ। ਪ੍ਰਾਈਵੇਟ ਸੈਕਟਰ ਦੇ ਵਿੱਚ ਜਿੱਥੇ ਤੱਕ ਮੈਂ ਵੇਖਿਆ ਹੈ, ਮੈਂ ਆਦੇ 15 ਸਾਲ ਦੇ ਐਕਸਪੀਰੀਅੰਸ ਦੇ ਵਿੱਚ ਸਿਰਫ ਇੱਕ HDFC bank ਹੀ ਵੇਖਿਆ ਹੈ ਜਿਹੜੇ ਇਸ ਤਰ੍ਹਾਂ ਦੀ ਐਕਟੀਵਿਟੀਜ਼ ਦੇ ਵਿੱਚ ਸੁਸਾਇਟੀ ਦੇ NGO ਨੂੰ ਜਾਂ ਇੰਡੀਵਿਜੂਅਲ ਤੌਰ 'ਤੇ ਸਹਿਯੋਗ ਕਰਦਾ ਅਤੇ ਖੁਦ ਵੀ ਆਦੇ ਐਂਡ 'ਤੇ ਬਲੱਡ ਡੋਨੇਸ਼ਨ ਕੈਂਪ ਲਾਉਂਦਾ ਹੈ।
ਇਹ HDFC bank ਵੱਲੋਂ ਸਨਮਾਨਿਤ ਵੀ ਕੀਤਾ ਜਾਂਦਾ ਹੈ?
ਬਿਲਕੁਲ ਜੀ, ਬਿਲਕੁਲ। ਜੋ ਡੋਨਰ ਨੂੰ ਐਪਰੀਸ਼ੀਏਸ਼ਨ ਹੈ, ਉਹ HDFC bank ਵੱਲੋਂ ਕੋਸ਼ਿਸ਼ ਰਹਿੰਦੀ ਕਿ ਹਰ ਕੈਂਪ ਦੇ ਵਿੱਚ ਪਾਰਟੀਸਪੇਟ ਕਰਕੇ ਦਿੱਤਾ ਜਾਵੇ।
ਜੀ, ਇਹ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ HDFC bank ਵੱਲੋਂ ਸਹਿਯੋਗ ਕੀਤਾ ਜਾਂਦਾ ਹੈ?
ਇਲਾਕਿਆਂ ਦੇ ਵਿੱਚ ਤੁਸੀਂ ਕਹਿ ਸਕਦੇ ਹੋ, ਹੁਣ ਜਿਵੇਂ Fazilka ਦੀ ਰਾਮਕ੍ਰਿਪਾ ਸੇਵਾ ਸੁਸਾਇਟੀ ਦੇ ਨਾਲ ਸਾਡੀ ਬੈਂਕ ਦੀਆਂ ਪੰਜ ਬ੍ਰਾਂਚਾਂ ਜੁੜੀਆਂ ਹੋਈਆਂ, Fazilka, ਮੁਕਤਸਰ, ਮਲੋਟ, Jalalabad ਤੇ ਮਾਨਸਾ। ਤੇ ਬਾਕੀ ਹੋਰ ਆਦੇ ਆਦੇ ਏਰੀਆਜ਼ ਦੇ ਵਿੱਚ ਜਿਵੇਂ ਜਿਵੇਂ ਕੋਈ ਬਲੱਡ ਡੋਨੇਸ਼ਨ ਕੈਂਪ ਲੱਗਦਾ, ਤਾਂ ਬਾਕੀ ਸਾਡੀ ਬ੍ਰਾਂਚਿਸ ਵੀ ਇਨੀਸ਼ੀਏਟ ਲੈਂਦੀਆਂ ਨੇ ਤੇ ਉਹਨਾਂ ਦੇ ਨਾਲ ਕੋਲਾਬਰੇਟ ਕਰਦੀਆਂ ਨੇ।
ਠੀਕ ਹੈ।
ਮੈਂ ਸੰਤੋਸ਼ ਪ੍ਰਜਾਪਤੀ।
ਜੀ, ਅੱਜ ਤੁਹਾਡੇ ਵੱਲੋਂ ਤੇ ਤੁਹਾਡੀ ਮੰਦਿਰ ਦੀ ਸੁਸਾਇਟੀ ਵੱਲੋਂ ਸਹਿਯੋਗ ਕੀਤਾ ਗਿਆ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ ਤੁਹਾਨੂੰ ਜੋ ਸ਼੍ਰੀ ਰਾਮ ਕਿਰਪਾ ਸੇਵਾ ਸੰਘ ਕਾਫੀ ਲੰਮੇ ਸਾਲਾਂ ਤੋਂ ਕਰ ਰਹੇ?
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਬਾਬਾ ਰਾਮਦੇਵ ਵੈਲਫੇਅਰ ਸੁਸਾਇਟੀ ਵੱਲੋਂ ਜਿਨ੍ਹਾਂ ਨੇ ਸਾਡੇ ਅੱਜ ਬਲੱਡ ਦਿੱਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਜਿਨ੍ਹਾਂ ਨੇ ਬਾਬਾ ਜੀ ਦੇ ਨਾਂ ਤੇ ਮਾਣ ਜਿਹੜਾ ਸਾਨੂੰ ਦਿੱਤਾ ਹੈ, ਤੇ ਬਾਬਾ ਜੀ ਨੂੰ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਚੜ੍ਹਦੀ ਕਲਾ ਰਹੇ। ਤੇ ਦੇਖੋ ਜੀ, ਅਸੀਂ ਸਮਾਜ ਸੇਵੀ Fazilka ਦੇ ਖਾਸ ਕਰਕੇ ਸਮਾਜ ਸੇਵੀ ਅੱਗੇ ਹੈ, ਤੇ ਇਹੀ ਸੋਚਦੇ ਹਾਂ ਵੀ ਅਸੀਂ ਵੀ ਸਮਾਜ ਸੇਵੀ ਦੇ ਨਾਤੇ ਜਿੰਨਾ ਵੀ ਹੋ ਸਕੇ ਜਿਨ੍ਹਾਂ ਦੇ ਸਹਿਯੋਗ ਦਈਏ। ਤੇ ਅੱਜ ਅਸੀਂ ਸੋਚਿਆ ਵੀ ਸਾਡੇ ਬਾਬਾ ਰਾਮਦੇਵ ਜੀ ਦਾ ਜਨਮ ਉਤਸਵ ਮਨਾਵਾਂਗੇ, 30 ਦਾ ਤੇ 31 ਦਾ ਪ੍ਰੋਗਰਾਮ ਹੈ, ਤੇ ਉਸ ਤੋਂ ਪਹਿਲਾਂ ਅਸੀਂ ਇਹ ਤਾਂ ਮੀਟਿੰਗ 'ਚ ਫੈਸਲਾ ਕੀਤਾ ਸੀ ਵੀ ਅਸੀਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹ ਅਵਸਥਾ ਆਪਾਂ ਨੂੰ ਜ਼ਰੂਰੀ ਹੈ, ਕਿਉਂਕਿ ਜੋ ਅੱਜ ਕੱਲ੍ਹ ਐਕਸੀਡੈਂਟ ਹਾਦਸੇ ਹੋ ਰਹੇ ਨੇ, ਜਿਹੜੇ ਬਿਮਾਰੀਆਂ ਚੱਲੀਆਂ ਨੇ, ਜਿਨ੍ਹਾਂ ਦੀ ਕਿਸੇ ਦੇ ਆਪਣੇ ਬਲੱਡ ਨਾਲ ਕਿਸੇ ਦੀ ਜਾਨ ਬਚਦੀ ਹੈ, ਇਸ ਤੋਂ ਵੱਡਾ ਪੁੰਨ ਕੋਈ ਨਹੀਂ। ਬਹੁਤ ਬਹੁਤ ਧੰਨਵਾਦ।
ਠੀਕ ਹੋ ਤੁਸੀਂ ਵੀ ਆ ਜਾਓ, ਆ ਜਾਓ।
ਸੇਵਾ ਕੀਤੀ ਜਾ ਰਹੀ ਹੈ, ਮੈਂ ਸੋਚਿਆ
ਨਹੀਂ, ਅੱਗੋਂ ਇਹ ਵਰਡ ਬੋਲਣਗੇ।
ਅੱਜ ਆਪਣੀ ਐਨੀਵਰਸਰੀ ਹੈ ਜੀ। ਐਨੀਵਰਸਰੀ ਦੇ ਉਪਲਕਸ਼ ਵਿੱਚ ਅੱਜ 90 ਵਾਰ ਬਲੱਡ ਡੋਨੇਸ਼ਨ ਕੀਤਾ ਜਾਏਗਾ।
ਦੁਬਾਰਾ ਬੋਲੋ।
ਅੱਜ ਆਪਣੀ ਮੈਂ ਕਿਹਾ ਐਨੀਵਰਸਰੀ ਹੈ ਜੀ, ਔਰ ਅੱਗੇ 89 ਵਾਰ ਅਸੀਂ ਬਲੱਡ ਦੇ ਚੁੱਕੇ ਹਾਂ। ਮੈਂ ਅੱਜ 90 ਟਾਈਮ ਬਲੱਡ ਦੇਣ ਜਾ ਰਿਹਾ।
ਸੇਠੀ ਸਾਹਿਬ, ਇਹ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਂਦਾ ਜਾਂ ਭਾਬੀ ਜੀ ਵੀ ਹਿੱਸਾ ਬੰਦੇ ਨੇ?
ਨਹੀਂ, ਭਾਬੀ ਉਹਨਾਂ ਨੂੰ ਹੈਪੇਟਾਈਟਸ ਸੀ ਹੋ ਗਿਆ ਸੀ, ਇਸ ਕਰਕੇ ਉਹਨਾਂ ਨੂੰ ਬਲੱਡ ਨਹੀਂ ਦਿੱਤਾ ਜਾਂਦਾ, ਇਸ ਲਈ ਮੈਂ ਹੀ ਦੇ ਸਕਦਾ।